ਅੱਛਾ ਅੱਛਾ, ਹੋਰ ਸੁਣਾ?
ਹਾਂਜੀ ਹਾਂਜੀ, ਵਧੀਆ, ਤੂੰ ਸੁਣਾ?
ਬਸ ਠੀਕ ਠਾਕ ਆ, ਮੇਰਾ ਤੇ ਕੁਛ ਨਾ ਪੁੱਛ।
ਕਿਉਂ, ਕੀ ਗੱਲ ਹੋਈ ਆ?
ਐਵੇਂ ਬਸ ਏਦਾਂ ਹੀ ਕਿ ਪਹਿਲਾਂ ਕਹਿੰਦੇ ਸੀ ਵਿਆਹ ਤੋਂ ਵੀ ਆਪਾਂ ਇਹ ਨੌਕਰੀ ਤੈਨੂੰ ਕਰਾਵਾਂਗੇ, ਤੈਨੂੰ ਏਦਾਂ ਕਰਾਂਗੇ। ਹੁਣ ਤਾਂ ਸੱਚੀ ਮੇਰਾ ਕੋਈ ਸ਼ੌਂਕ ਨਹੀਂ ਪੂਰਾ ਹੋਣ ਡਿਆ ਸੰਦੀਪ। ਤੂੰ ਚੰਗੀ ਆ ਨਾ, ਵੇਖ ਲੈ ਇੰਨੇ ਵਧੀਆ ਘਰ ਗਈ ਆ।
ਰੁਪਿੰਦਰ, ਮੇਰਾ ਤੇ ਹਰ ਇੱਕ ਸ਼ੌਂਕ ਪੂਰਾ ਹੁੰਦਾ ਵਾ।
ਲੈ।
ਜੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਸੀ ਨਾ ਗੱਡੀ ਲੈਣੀ ਆ, ਤੇ ਉਹਨੇ ਉਸੇ ਵੇਲੇ ਗੱਡੀ ਲਿਆ ਕੇ ਦਿੱਤੀ ਆ।
ਠੀਕ ਆ।
ਤੇ ਹੁਣ ਨਾ ਮੇਰੇ ਵਾਲ ਵੀ ਸਟ੍ਰੇਟ ਕਰਾ ਕੇ ਦਿੱਤੇ ਆ।
ਹੁਣ?
ਆਹੋ, ਹੁਣ।
ਅੱਛਾ।
ਜਿਹੜੀ ਵੀ ਚੀਜ਼ ਮੈਂ ਅੱਧੀ ਜ਼ਬਾਨ ਨਾਲ ਮੰਗਦੀ ਆ ਨਾ, ਉਸੇ ਵੇਲੇ ਲਿਆ ਕੇ ਦਿੰਦੇ ਆ।
ਕਿੰਨੇ ਕੁ ਪੈਸੇ ਲੱਗੇ ਵਾਲ ਸਟ੍ਰੇਟ ਕਰਨ ਦੇ?
ਲੱਗ ਹੀ ਗਏ ਓਦਾਂ 10,000 ਰੁਪਇਆ ਲੱਗ ਗਿਆ ਵਾ।
ਅੱਛਾ, ਬੜੇ ਪੈਸੇ ਲੱਗੇ ਓਦਾਂ।
ਤੇ ਹੋਰ।
ਉਹੋ ਹੀ
ਕਹਿਣ ਡੇ ਸੀ, ਤੂੰ ਨਾ ਪਰਵਾਹ ਨਾ ਕਰਿਆ ਕਰ, ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਆ ਨਾ, ਮੇਰੇ ਕੋਲ ਉਸੇ ਵੇਲੇ ਮੰਗਿਆ ਕਰ।
ਅੱਛਾ ਅੱਛਾ, ਫੇਰ ਸੱਚੀ ਤੂੰ ਬੜੀ ਕਿਸਮਤ ਵਾਲੀ ਆ, ਤੈਨੂੰ ਕਿੰਨਾ ਵਧੀਆ ਪਰਿਵਾਰ ਮਿਲਿਆ ਵਾ।
ਤੇ ਹੋਰ।
ਮੈਂ ਤੇ ਜੇ ਇਹਨਾਂ ਨੂੰ ਕਹਿੰਨੀ ਆ ਨਾ, ਤੇ ਗਾੜੀਓਂ ਕਹਿ ਦਿੰਦੇ ਆ, ਸਾਡੇ ਕੋਲ ਖਰਚਾ ਹੈ ਨਹੀਂ ਆ, ਅਸੀਂ ਕਿੱਦਾਂ ਕਰੀਏ, ਰੋਂਦੇ ਹੀ ਰਹਿੰਦੇ ਆ ਬਸ।
ਅੱਛਾ ਅੱਛਾ।
ਹੋਰ ਨਾ ਪੁੱਛ।
ਰੁਪਿੰਦਰ, ਤੂੰ ਵੀ ਮੰਗਿਆ ਕਰ, ਉਹਨਾਂ ਨੂੰ ਕਿਹਾ ਕਰ ਮੈਨੂੰ ਚੀਜ਼ ਲਿਆ ਕੇ ਦਿਓ, ਵਿਆਹ ਨਹੀਂ ਕਰਵਾਇਆ?
ਇੱਕ ਵਾਰੀ ਮੰਗਦੀ ਆ। ਸਗੋਂ ਮੈਂ ਜਦੋਂ ਪਿੰਡ ਸੀ ਨਾ, ਉਦੋਂ ਸੱਚੀ ਇੰਨਾ ਵਧੀਆ ਸੀ ਨਾ ਵੀ ਬੜੀ ਸੌਖੀ, ਜਿਹੜੀ ਕੋਈ ਚੀਜ਼ ਮੰਗਦੀ ਵੀਰ ਜੀ ਹੁਣੀ ਉਸੇ ਵੇਲੇ ਲਿਆ ਕੇ ਦਿੰਦੇ ਸੀ। ਹੁਣ ਤੇ ਮੇਰਾ ਕੋਈ ਸ਼ੌਂਕ ਨਹੀਂ ਪੂਰਾ ਹੁੰਦਾ ਇੱਥੇ, ਬਸ ਐਵੇਂ ਇਦਾਂ ਹੀ ਨਾ ਟਾਈਮ ਪਾਸ ਹੀ ਆ।
ਉਹ ਨਹੀਂ ਨਹੀਂ, ਇਹ ਤੇ ਸਗੋਂ ਮੈਨੂੰ ਪੜ੍ਹਾਈ ਵੱਲੋਂ ਵੀ ਕਹਿਣ ਡੇ ਸੀ, ਉਹ ਮੈਂ ਆਪ ਹੀ ਮਨਾ ਕਰ ਦਿੱਤਾ।
ਅੱਛਾ ਅੱਛਾ।
ਹਾਂ।
ਚੱਲ ਵਧੀਆ ਫਿਰ ਕੇ ਤੇਰਾ ਤੇ, ਤੂੰ ਤੇ ਕਿਸਮਤ ਵਾਲੀ ਆ ਕਿ ਫਿਰ।
ਨਹੀਂ ਨਹੀਂ, ਮੇਰਾ ਘਰ ਵਾਲਾ ਤੇ ਬੜਾ ਚੰਗਾ ਵਾ।
ਚੱਲ ਵਧੀਆ ਗੱਲ ਵਾ। ਹੋਰ ਆਉਣਾ ਨਹੀਂ ਆ?
ਆਵਾਂਗੇ ਕਿਸੇ ਦਿਨ, ਤੂੰ ਪਹਿਲਾਂ ਹੋ ਕੇ ਜਾਵੀਂ।
ਕੋਈ ਨਹੀਂ ਕੋਈ ਨਹੀਂ, ਵੇਖਾਂਗੇ।
ਨਾਲੇ ਸਾਡਾ ਘਰ ਵੇਖ ਕੇ ਜਾਈਂ, ਕਿੰਨਾ ਸੋਹਣਾ ਘਰ ਵਾ।
ਚੱਲ ਕੋਈ ਨਹੀਂ, ਵੇਖਾਂਗੇ, ਆਵਾਂਗੇ ਫਿਰ ਜੇ ਕਿਤੇ ਟਾਈਮ ਲੱਗੂਗਾ ਤੇ।
ਕੋਈ ਗੱਲ ਨਹੀਂ, ਆਵੀਂ ਜ਼ਰੂਰ, ਠੀਕ ਆ ਨਾ?
ਹਾਂ, ਚੱਲ ਠੀਕ ਆ।
ਮੈਂ ਅੱਗੇ ਵੀ ਇੱਕ ਦਿਨ ਕਹਿਣ ਡਈ ਸੀ, ਮੈਂ ਫੋਨ ਕਰਦੀ ਆ।
ਅੱਛਾ।
ਤੇ ਫਿਰ ਟਾਈਮ ਨਹੀਂ ਲੱਗਾ, ਇਦਾਂ ਹੀ ਲੰਘ ਜਾਂਦਾ ਸਾਰਾ ਦਿਨ।
ਚੱਲ ਕੋਈ ਨਹੀਂ, ਤੂੰ ਬਿਜ਼ੀ ਰਹਿੰਦੀ, ਤੂੰ ਮਾੜਿਆਂ ਨੂੰ ਕਿੱਥੇ ਫੋਨ ਕਰਦੀ ਆ, ਨਾਲੇ ਤੈਨੂੰ ਪਤਾ ਜੋ ਆ ਵੀ ਮੈਂ ਤਗੜੀ ਆ, ਹੋਰ ਕਿਹੜੀ ਗੱਲ ਵਾ।
ਨਹੀਂ, ਇਦਾਂ ਦੀ ਥੋੜੀ ਕੋਈ ਵੀ ਗੱਲ ਹੈਗੀ ਆ।
ਚੱਲ ਕੋਈ ਨਹੀਂ ਫਿਰ, ਠੀਕ ਆ, ਹੈਂ, ਕਰੂੰਗੀ ਫਿਰ।
ਹਾਂ, ਚਲੋ ਠੀਕ ਆ, ਹੁਣ ਵੀ ਚੱਲੇ ਸੀ ਅਸੀਂ, ਘੁੰਮਣ ਚੱਲੇ ਸੀ ਸ਼ਹਿਰ।
ਠੀਕ ਠੀਕ ਆ, ਚਲੋ ਜਾਓ ਫਿਰ।
ਹਾਂ, ਚਲ ਠੀਕ ਆ।
ਚੰਗਾ।
ਠੀਕ।
ਲੈ, ਵੇਖ ਲਾ, ਜਦੋਂ ਮੈਂ ਨਾ ਸਕੂਲ ਜਾਂਦੀ ਹੁੰਦੀ ਸੀ ਨਾ, ਤੇ ਐਵੇਂ ਨਾ ਸੜਿਆ ਜਿਹਾ ਇਹਨੇ ਪਾਇਆ ਹੁੰਦਾ ਸੀ ਬਸਤਾ ਜਿਹਾ, ਤੇ ਏਦਾਂ ਹੀ ਇਹਨੇ ਜਾਣਾ। ਤੇ ਹੁਣ ਵੇਖ ਇਹਦੀਆਂ ਗੱਲਾਂ, ਮੈਂ ਤੇ ਘੁੰਮਣ ਚੱਲੀ ਆ, ਮੈਨੂੰ ਗੱਡੀ ਲੈ ਕੇ ਦਿੱਤੀ ਮੇਰੇ ਘਰ ਵਾਲੇ ਨੇ, ਤੇ ਨਾਲੇ ਕਹਿੰਦੀ ਵਾਲ ਵੀ ਸਟਰੇਟ ਕਰਾ ਕੇ ਦਿੱਤੇ ਆ। ਵੇਖ ਲਾ ਕਿਸਮਤ ਇਹਦੀ। ਤੇ ਮੈਂ ਨਾ ਇਹਨਾਂ ਨੂੰ ਮਾੜੀ ਜਿਹੀ 10 ਰੁਪਈਆਂ ਦੀ ਵੀ ਚੀਜ਼ ਕਹਿ ਦਾਂ ਨਾ ਲਿਆਉਣ ਨੂੰ, ਤੇ ਇਹਨਾਂ ਦੇ ਮੂੰਹ ਬਣ ਜਾਂਦੇ ਮਾਂ ਪੁੱਤ ਦੇ ਉਸੇ ਵੇਲੇ ਹੀ ਵੀ ਤੂੰ ਆਹ ਚੀਜ਼ ਮੰਗ ਲਈ ਆ। ਸੱਚੀ ਕੁਛ ਹਾਲ ਨਹੀਂ ਆ ਮੇਰਾ। ਵੇਖ ਲਾ, ਅਗਲਿਆਂ ਨੇ ਇੰਨੀ ਗੱਲ ਵੀ ਕਹੀ ਆ ਵੀ ਤੇ ਜੇ ਤੂੰ ਗਾੜੀ ਪੜ੍ਹਨਾ ਵਾ ਤੇ ਪੜ੍ਹ ਵੀ ਲੈ। ਤੇ ਆਹ ਵੇਖ ਲਓ ਝੂਠੇ ਇੱਕ ਨੰਬਰ ਦੇ, ਨੌਕਰੀ ਦਾ ਲਾਰਾ ਲਾ ਕੇ ਤੇ ਮੈਨੂੰ ਇੱਥੇ ਲਿਆ ਕੇ ਤੇ ਡੋਬ ਦਿੱਤਾ ਵਾ। ਕੋਈ ਨਹੀਂ, ਆਉਂਦੇ ਆ ਨਾ, ਇਹਨਾਂ ਨਾਲ ਗੱਲ ਕਰਦੀ ਆ ਕਿ ਮੈਨੂੰ ਨਹੀਂ ਪਤਾ, ਮੇਰੇ ਵਾਲ ਸਟਰੇਟ ਕਰਾ ਕੇ ਦਿਓ। ਕੀ ਗੱਲ, ਸਹੇਲੀਆਂ ਸਹੂਲੀਆਂ 'ਚ ਮੈਂ ਵੀ ਜਾਣਾ ਹੁੰਦਾ ਵਾ, ਚੰਗੇ ਲੱਗੀਦਾ ਵਾ ਏਦਾਂ? ਲੋਕੀ ਮਜ਼ਾਕ ਕਰਦੇ ਆ ਮੁੜ ਕੇ ਵੀ ਤੂੰ ਇੰਨੇ ਸੌਖੇ ਘਰੋਂ ਹੋ ਕੇ ਤੇ ਹੁਣ ਤੂੰ ਕੀ ਆਪਣੀ ਹਾਲਤ ਬਣਾਈ ਆ। ਕੋਈ ਗੱਲ ਨਹੀਂ ਆ। ਮਾਤਾ ਨਾਲ ਕਰਦੀ ਗੱਲ ਪਹਿਲਾਂ। ਮੰਮੀ।
ਆ ਜਾ।
ਹਾਂ, ਰੋਟੀ ਛੱਡੋ ਹਾਂ ਮਾੜੀ ਜਿਹੀ ਤੇ ਮੇਰੀ ਗੱਲ ਸੁਣ ਲਓ ਹਾਂ।
ਸੁਣਾ।
ਮੇਰੀ ਨਾ ਸਹੇਲੀ ਦਾ ਫੋਨ ਆਉਣ ਡਿਆ ਸੀ। ਤੇ ਉਹ ਤੇ ਕਿਤੇ ਗੱਲਾਂ ਦੱਸਣ ਡਈ ਸੀ, ਆਖਣ ਡਈ ਸੀ ਵੀ ਮੈਂ ਤਾਂ ਸੱਚੀ ਇੰਨੇ ਸੌਖੇ ਘਰ ਵਿਆਹੀ ਗਈ ਆ ਨਾ, ਹੁਣ ਘੁੰਮਣ ਚੱਲੀ ਸੀ ਤੇ ਨਾਲੇ ਨਾ ਕਹਿੰਦੀ ਸੀ ਮੈਂ ਵਾਲ ਸਟਰੇਟ ਕਰਾਏ ਆ।
ਤੇ ਪੁੱਤ ਤੂੰ ਵੀ ਕਰਵਾ ਲਾ।
ਕਰਵਾ ਲਾਂ ਫਿਰ ਮੈਂ ਵੀ?
ਇਹ ਕਿੱਡੀ ਕੁ ਵੱਡੀ ਗੱਲ ਵਾ?
ਆਹੋ, ਚੱਲ ਇਹ ਕਿ ਬੰਦਾ ਬਾਹਰ ਅੰਦਰ ਜਾਵੇ ਨਾ ਤੇ ਚੰਗੇ ਨਹੀਂ ਲੱਗੀਦਾ ਹੈਗਾ।
ਹਾਂ, ਤੇ ਕਰਵਾ ਲਾ ਤੂੰ ਵੀ। ਤੇ ਪੁੱਤ ਪੈਸੇ ਕਿੰਨੇ ਕੁ ਲੱਗਣਗੇ?
ਪੈਸੇ ਇਹੀ ਲੱਗਣੇ ਆ, 10,000 ਰੁਪਈਆ ਲੱਗਦਾ ਵਾ, ਜ਼ਿਆਦੇ ਨਹੀਂ ਲੱਗਦੇ।
10,000 ਰੁਪਈਆ ਲੱਗ ਗਿਆ ਇਹਨਾਂ ਵਾਲਾਂ ਦੇ, ਤੇ 30,000 ਰੁਪਈਆ ਸਾਰਾ ਲਿਆਇਆ ਵਾ ਉੱਥੋਂ ਮੰਡੀਓਂ, ਤੇ ਫਿਰ ਕਿਸ ਤਰ੍ਹਾਂ ਘਰ ਦਾ ਖਰਚਾ ਚੱਲੇਗਾ?
ਮੰਮੀ, ਬਸ ਤੁਹਾਨੂੰ ਨਾ ਖਰਚੇ ਹੀ ਖਰਚੇ, ਖਰਚੇ ਹੀ ਖਰਚੇ ਗਿਣਾਉਂਦੇ ਰਹਿੰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ। 10,000 ਰੁਪਈਆ ਲਾ ਵੀ ਲਊਂਗੀ ਵਾਲਾਂ ਤੇ, ਤੇ ਕੀ ਆਖਰ ਆਉਣ ਲੱਗੀ ਆ? ਸਗੋਂ ਤੁਹਾਡੀ ਨੂੰਹ ਧੀ ਨੇ ਸੋਹਣੀ ਲੱਗਣਾ ਵਾ, ਲੋਕੀ ਕਹਿਣਗੇ ਵੀ ਲੈ, ਉਹਨਾਂ ਦੀ ਨੂੰਹ ਜਾਂਦੀ ਸੀ, ਕਿੰਨੀ ਸੋਹਣੀ ਲੱਗਣ ਡਈ ਸੀ।
ਓਦਾਂ ਤੇ ਪੁੱਤ ਕੋਈ ਗੱਲ ਨਹੀਂ, ਲਾ ਲਾ, ਬੇਸ਼ੱਕ ਤੂੰ ਲਾ ਲਾ, ਤੇ ਪਰ ਇਹ ਤਾਂ ਆਪਣੇ ਖਰਚੇ ਵੱਲ ਵੇਖ
ਤੁਸੀਂ ਓਦਾਂ ਹੀ ਪੈਸੇ ਸੁਣਾ ਦਿੰਦੇ ਆ, ਤੁਸੀਂ ਮਨ ਤੇ ਮੇਰਾ ਪਹਿਲਾਂ ਹੀ ਸਾੜ ਕੇ ਰੱਖਤਾ। ਵਾਲ ਮੈਂ ਇੱਥੇ ਕੀ ਕਰਾਉਣੇ ਆ? ਉਹ ਕਿਤੇ ਕਹਿੰਦੀ ਆ ਨੀ, ਮੈਂ ਅੱਧੇ ਜ਼ਬਾਨ ਨਾਲ ਚੀਜ਼ ਮੰਗਾਂ ਨਾ ਤੇ ਮੇਰੀ ਉਸੇ ਵੇਲੇ ਡਿਮਾਂਡ ਪੂਰੀ ਹੁੰਦੀ ਆ, ਭਾਵੇਂ ਮੈਂ ਆਪਣੀ ਸੱਸ ਨੂੰ ਕਵਾਂ ਤੇ ਭਾਵੇਂ ਘਰ ਵਾਲੇ ਨੂੰ। ਤੇ ਮੈਂ ਇੱਥੇ ਕਹਿੰਦੀ ਰਹਿੰਦੀ ਆ ਤੇ ਮੇਰੀ ਕੋਈ ਰੀਝ ਨਹੀਂ ਪੂਰੀ ਹੁੰਦੀ। ਮੇਰੀ ਤੇ ਨਾ ਸੱਚੀ ਕੋਈ ਰੀਝ ਨਹੀਂ ਪੂਰੀ ਹੁੰਦੀ ਆ ਘਰ ਦੇ ਵਿੱਚ। ਅਗਲੀ ਨੇ ਨਾ ਅੱਧੀ ਜ਼ਬਾਨ ਨਾਲ ਕਿਹਾ ਸੀ ਕਿ ਮੈਨੂੰ ਗੱਡੀ ਚਾਹੀਦੀ ਆ, ਤੇ ਘਰ ਵਾਲੇ ਉਹਦੇ ਨੇ ਉਸੇ ਵੇਲੇ ਜਾ ਕੇ ਗੱਡੀ ਲਿਆ ਕੇ ਦਿੱਤੀ ਆ।
ਇਹ ਤੇ ਪੁੱਤ ਫਿਰ ਹੁਣ ਆਪਣਾ ਪੱਲਾ ਵੇਖ ਕੇ ਹੀ ਆ, ਹੁਣ ਇਹ ਥੋੜਾ ਵੀ ਹੁਣ ਘਰ ਵੱਲ ਵੀ ਤੇ ਵੇਖਣਾ ਪੈਂਦਾ ਨਾ ਆਪਣੇ ਵੱਲ।
ਮੈਂ ਤਾਂ ਸੱਚੀ ਆਪਣੀ ਕਿਸਮਤ ਨੂੰ ਰੋਂਦੀ ਆ ਵੀ ਮੇਰੇ ਘਰਦਿਆਂ ਨੇ ਨਾ ਕੁਛ ਨਹੀਂ ਵੇਖਿਆ ਕਿਤੇ।
ਚਲੋ ਤੇਰੀ ਕਿਸਮਤ 'ਚ ਹੋਵੇਗੀ, ਤੈਨੂੰ ਮਿਲ ਜੇਗੀ ਆਪੇ ਇਹ ਵੀ।
ਕਿਸਮਤ ਖਰੇ ਕਦੋਂ ਜਾਗਣੀ ਆ, ਸਾਰੀ ਕਿਸਮਤ ਏਦਾਂ ਹੀ ਲੰਘ ਚੱਲੀ ਆ।
ਹੋਰ ਖਰੇ ਕਿਸਮਤ ਦੇ ਵਿੱਚ ਕੀ ਹੋਣਾ ਵਾ।
ਕੋਈ ਗੱਲ ਨਹੀਂ, ਜਿਗਰੇ ਜਿਗਰੇ ਨਾਲ ਸਭ ਕੁਛ ਹੋ ਜਾਂਦਾ ਹੁੰਦਾ ਵਾ, ਹੌਸਲਾ ਚਾਹੀਦਾ ਵਾ।
ਕਿਤੇ ਕਦੀ ਵੀ ਇਹਨਾਂ ਨੇ ਕਿਤੇ ਇਹ ਨਹੀਂ ਕਿਹਾ ਵੀ ਚੱਲ ਕਿਤੇ ਘੁੰਮਣ ਫਿਰਨ ਜਾਂਦੇ ਆ, ਚਾਹੇ ਕਿੱਦਾਂ ਵਾ, ਨਾ, ਇੱਕ ਵਾਰ ਨਹੀਂ ਕਿਤੇ ਕਹਿਣਾ ਹੈਗਾ ਵੀ। ਉਹ ਵੇਖ ਲਾ ਅਗਲੀ ਫੇਰ ਘੁੰਮਣ ਚੱਲੀ ਸੀ। ਉਹ ਸਗੋਂ ਫੋਨ ਕਰ ਕਰ ਮੁੜ ਕੇ ਮੈਨੂੰ ਦੱਸਦੀਆਂ ਵਾ ਤੇ ਸਗੋਂ ਮੈਨੂੰ ਸਾੜਦੀਆਂ ਵਾ। ਤੇ ਮੈਂ ਦੱਸੋ ਕੀ ਕਰਾਂ?
ਕੀ ਆ ਹੁਣ, ਆਂਹਦੇ ਹੁੰਦੇ ਆ ਨਾ, ਕਿਸੇ ਦੇ ਮਹਿਲ ਵੇਖ ਕੇ ਆਪਣੀ ਕੱਖਾਂ ਦੀ ਕੁੱਲੀ ਨੂੰ ਅੱਗ ਲਾ ਲੈਣੀ ਆ। ਉਹ ਹਿਸਾਬ ਤੇ ਰੁਪਿੰਦਰ ਦਾ ਵਾ। ਕੀ ਕਰੀਏ ਹੁਣ ਇਹਦੇ ਨਾਲ? ਰੋਟੀ ਬੁਰਕੀ ਲੈ ਕੇ ਬੈਠੀ ਸੀ, ਉਹ ਵੀ ਸੁਣਾਈਆਂ ਕਰ ਗਈ ਵੀ 10,000 ਰੁਪਈਆ ਚਾਹੀਦਾ ਵਾ। ਦੱਸ ਜੇ ਮੈਂ 10,000 ਹੁਣ ਇਹਨੂੰ ਫੜਾ ਤਾ ਤੇ ਗਾੜੀ ਮਗਰ ਜੇ 20 ਬਚ ਗਿਆ ਤੇ ਉਹਦੇ ਵਿੱਚੋਂ ਕੀ ਕਰਾਂਗੇ, ਕਿਸ ਤਰ੍ਹਾਂ ਘਰ ਦਾ ਖਰਚਾ ਚੱਲੇਗਾ?
ਚੱਲਿਆ ਕਿਤੇ ਗਾਂਹ ਕੰਮ ਕਿ ਜਾਂ ਉਦਾਂ ਹੀ ਆਇਆ ਸੀ?
ਉਹ ਜਾਣਾ ਕਿੱਥੇ ਆ ਜੋਬਨ। ਕੁਛ ਨਾ ਪੁੱਛ ਯਾਰ।
ਕਿਉਂ?
ਜਦੋਂ ਦਾ ਵਿਆਹ ਹੋ ਗਿਆ ਵਾ ਨਾ, ਹਾਂ, ਘਰ ਦਾ ਸਰਕਲ ਜਿਹੜਾ ਵਾ ਨਾ ਉਲਟ ਪੁਲਟ ਜਿਹਾ ਹੀ ਹੋ ਗਿਆ ਵਾ।
ਉਹ ਸਰਕਲ ਕਿੱਦਾਂ ਖਰਾਬ ਹੋ ਗਿਆ ਯਾਰ? ਘਰ ਦੀ ਤੇ ਤੇਰੀ ਕਹਿੰਦੇ ਆ ਵੀ ਸੌਖੇ ਘਰੋਂ ਬੜੀ ਆ, ਤੇ ਉਹ ਤਾਂ ਸਗੋਂ ਘਰ ਵਧੀਆ ਹੋਣਾ ਚਾਹੀਦਾ।
ਭਰਾਵਾ, ਕਾਹਦੀ ਸੌਖੇ ਘਰੋਂ? ਮੈਂ ਤੇ ਚੱਲਿਆ ਵਾਂ ਕਿਤੇ ਕੰਮ ਦਾ ਪਤਾ ਕਰਨ। ਤੈਨੂੰ ਪਤਾ ਕਿੱਲਾ ਇੱਕ ਪੈਲੀ ਦਾ ਵਾ, ਤੇ ਕਿੱਦਾਂ ਖਰਚਾ ਚਲਾਉਣਾ ਵਾ। ਉਦੋਂ ਤੇ ਵਿਆਹ ਕਰਾ ਲਿਆ ਵੀ ਕਹਿੰਦੇ ਵੀ ਕੁੜੀ ਨੂੰ ਨੌਕਰੀ ਦਵਾਇਓ। ਤੈਨੂੰ ਪਤਾ ਵਾ ਵੀ ਨੌਕਰੀ ਅਸੀਂ ਕਿੱਥੇ ਦਵਾਉਣੀ ਆ। ਤੇ ਸਾਨੂੰ ਇਹ ਸੀ ਵੀ ਵਿਆਹ ਇੱਕ ਵਾਰੀ ਹੋ ਜੇ ਤੇ ਚੱਲ ਕੋਈ ਗੱਲ ਨਹੀਂ, ਬਾਅਦ ਚ ਮਨ ਬਦਲ ਜਾਂਦਾ ਹੁੰਦਾ ਬੰਦੇ ਦਾ, ਵੀ ਚੱਲ ਕੀ ਕਰਨੀ ਆ ਨੌਕਰੀ।
ਓਏ ਆਹੋ, ਵੀ ਕੀ ਕਰਨੀ, ਬੰਦਾ ਮੁੜ ਜਾਂਦਾ ਫਿਰ
ਵੀ। ਤੂੰ ਘਰੇ ਰਹਿ, ਘਰੇ ਰੋਟੀ ਪਾਣੀ ਪਕਾ। ਪਰ ਉਹ ਕੋਲ ਤੇ ਆਉਂਦੀ ਨਹੀਂ। ਉਹ ਹੁਣ ਜੇ ਸਹੇਲੀਆਂ ਵਾ ਇੱਕ ਦੋ ਦੀਆਂ, ਉਹ ਕਿਤੇ ਫੋਨ ਕਰਕੇ ਕਹਿ ਦਿੰਦੀਆਂ, ਸਾਡੇ ਘਰ ਵਾਲੇ ਨੇ ਇੱਥੇ ਖੜਿਆ, ਉੱਥੇ ਖੜਿਆ। ਉਹ ਮੁੜ ਕੇ ਉਹ ਰੱਟ ਫੜ ਲੈਂਦੀ।
ਉਹ ਫਿਰ ਜ਼ਿਆਦਾ ਹੀ ਕਿਤੇ ਪੜ੍ਹੀ ਲਿਖੀ ਆ ਗਈ ਆ।
ਉਹ ਪੜ੍ਹੀ ਲਿਖੀ ਵੀ ਆ ਤੇ ਘਰੋਂ ਵੀ ਸੌਖੀ ਆ। ਤੇ ਜਿਹੜੇ ਘਰ ਦੇ ਆ ਨਾ ਉਹਦੇ, ਉਹ ਵੀ ਉਹਦੇ ਵੱਲ ਦੀ ਗੱਲ ਕਰਦੇ ਆ ਵੀ ਤੂੰ ਆਪਣੀ ਮਰਜ਼ੀ ਨਾਲ ਰਹਿ। ਮਾਤਾ ਵਾ ਹੁਣ ਵਿਚਾਰੀ, ਉਹ ਸਾਰਾ ਕੰਮ ਕਰਦੀ ਆ, ਇਹ ਰੋਟੀ ਪਾਣੀ ਥੋੜਾ ਕਰਦੀ ਆ। ਬਸ ਏਦਾਂ ਸਵੇਰੇ ਨਹਾ ਧੋ ਕੇ ਬਹਿ ਜਾਣਾ ਵਾ।
ਨਹੀਂ ਤੇ ਤੂੰ ਸਮਝਾਉਂਦਾ ਨਹੀਂ ਹੁੰਦਾ ਉਹਨੂੰ ਮਾਸਾ?
ਵੀ ਯਾਰ, ਤੈਨੂੰ ਪਤਾ ਵਾ ਜਦੋਂ ਸਿਰ ਪਈਆਂ ਹੋਣ ਨਾ।
ਓਏ ਆਹੋ, ਫਿਰ ਨਾਲੇ ਚੱਕਰ ਇਹ ਆ ਨਾ ਵੀ ਹੁਣ ਕਹੇਗਾ ਤੇ ਫਿਰ ਅੱਗੋਂ ਬੋਲੂਗੀ, ਫਿਰ ਉਹ ਕੰਮ ਜ਼ਿਆਦਾ ਵੱਧਦਾ ਵਾ।
ਤੂੰ ਸਗੋਂ ਮੈਨੂੰ ਕਹਿੰਦਾ ਸੀ ਵੀ ਅਜੇ ਕਿਸੇ ਪਾਸੇ ਲੱਗ ਜਾ ਤੇ ਵਿਆਹ ਫੇਰ ਕਰਾਈਂ। ਮੈਨੂੰ ਮਾਤਾ ਦਾ ਸੀ ਵੀ ਚੱਲ ਮਾਤਾ ਸੌਖੀ ਰਹੂਗੀ।
ਉਹ ਯਾਰ, ਤੁਸੀਂ ਤੇ ਕੀਤਾ ਵਾ ਚੰਗੇ ਨੂੰ ਵੀ ਚੱਲ ਘਰ ਦਾ ਕੰਮ ਕੁਮ ਹੋ ਜਾਇਆ ਕਰੂਗਾ ਹਨਾ, ਸੌਖਾ ਹੋ ਜੂ ਕੰਮ। ਇਹ ਕੀ ਪਤਾ ਸੀ ਵੀ ਉਲਟਾ ਕੰਮ ਪੈ ਜਾਣਾ।
ਕੋਈ ਪਤਾ ਨਹੀਂ।
ਪਰ ਚੱਲ ਕੋਈ ਗੱਲ ਨਹੀਂ, ਹੁਣ ਕੱਟਣੀ ਤੇ ਪੈਣੀ ਆ। ਹੁਣ ਇਹ ਆ ਵੀ ਐਵੇਂ ਉਹਦੇ ਨਾਲ ਸਿੰਗ ਨਾ ਫਸਾ ਛੱਡਿਆ ਕਰੀਂ।
ਮੈਂ ਤੇ ਭਰਾਵਾ ਹੁਣ ਝੂਠਾ ਹੀ ਉਹਨੂੰ ਕਿਹਾ ਵਾ ਵੀ ਤੇਰੇ ਕਾਗਜ਼ ਪੱਤਰ ਦਿੱਤੇ ਆ।
ਠੀਕ ਆ।
ਤੇ ਦੇਣੇ ਕਿੱਥੋਂ ਆ? ਹੁਣ ਕਿੱਲਾ ਇੱਕ ਝੋਨੇ ਦਾ ਵਾ, 45,000 ਰੁਪਈਆ ਲਿਆਂਦਾ ਈ ਉਹ। ਤੇ ਤੈਨੂੰ ਪਤਾ 6 ਮਹੀਨੇ ਕੱਢਣੇ ਈ ਉਹਨਾਂ ਹੁਣ। ਤੇ ਉਹ ਮੁੰਡਾ ਮੈਨੂੰ ਡਿਆ ਸੀ ਉਡੀਕਣ, ਉਹਨੂੰ ਡਿਆ ਸੀ ਫੋਨ ਕਰਨ ਵੀ ਮਿੱਲ 'ਚ ਹੈਗਾ ਵਾ ਕੰਮ। ਅੱਛਾ। ਵੀ ਰੁਪਈਆ 10,000 ਮਿਲ ਜਾਂਦਾ ਉੱਥੋਂ, ਤੇ ਉਹਦੇ ਵੱਲ ਚੱਲਿਆ ਸੀ।
ਚੱਲ ਵੇਖ ਲੈ ਯਾਰ, ਜੇ ਕਿਤੇ ਕੰਮ ਕੁਮ ਲੱਭਦਾ ਨਾ, ਜਿਹੜੇ ਮਹੀਨੇ ਮਹੀਨੇ ਬਾਅਦ ਪੈਸੇ ਆਉਣੇ ਨਾ, ਉਹਨਾਂ ਨਾਲ ਦੀ ਰੀਸ ਨਹੀਂ ਗੀ। ਇਹ ਆ ਵੀ ਚੱਲ ਘਰ ਦਾ ਖਰਚਾ ਤੁਰੀ ਜਾਊਗਾ ਤੇ ਉਹਨੂੰ ਵੀ ਜੇ ਕੋਈ ਚੀਜ਼ ਚੂਜ਼ ਲੈ ਕੇ ਦੇਣੀ ਹੋਵੇ ਤੇ ਚੱਲ ਬੰਦਾ ਸਾਰ ਹੈ ਕਿ ਨਹੀਂ?
ਓਏ ਆਹੋ, ਇਹ ਤੇ ਹੈ ਹੀ ਆ।
ਤੇ ਗੱਲਬਾਤ ਨਹੀਂ ਕੋਈ ਕਰਨੀ ਉਹਦੇ ਨਾਲ, ਐਵੇਂ ਮੁੜ ਕੇ ਘਰ 'ਚ ਲੜਾਈ ਨਹੀਂ ਮੁੱਕਣੀ।
ਸਵੇਰ ਤੋਂ ਨਿਕਲ ਜਾਂਦੇ ਆ, ਸ਼ਾਮਾਂ ਨੂੰ ਆਈਦਾ ਵਾ ਘਰ, ਵੀ ਕਪੱਤ ਤੋਂ ਡਰਦੇ ਹੀ ਨਹੀਂ ਆਈਦਾ ਘਰ। ਤੇ ਤੂੰ ਵਿਆਹ ਵੂਹ ਨਾ ਭਰਾ ਕਰਾਈਂ।
ਉਹ ਚੱਲ ਕੋਈ ਗੱਲ ਨਹੀਂ, ਕਰਾਉਣਾ ਤਾਂ
ਕੁਆਰਾ ਹੀ ਚੰਗਾ ਈ ਉਹ ਬੰਦਾ।
ਵੇਖ ਲਾ, ਹੁਣ ਫਸਿਆ ਈ ਉਹ ਤੇ ਹੁਣ ਮਤਾਂ ਦੇਣ ਡਿਆ। ਇਹਨੂੰ ਪਹਿਲਾਂ ਵੱਢਿਆ ਸੀਗਾ ਵੀ ਕੁੜੀ ਕੋਈ ਚੰਗੀ ਲੱਭੀਂ ਤੇ ਜਾਂ ਫਿਰ ਕਿਤੇ ਪਾਸੇ ਲੱਗ ਕੇ ਨਾ ਤੇ ਫੇਰ ਵਿਆਹ ਕਰਾਈਂ। ਤੇ ਹੁਣ ਉਹ ਜਾਂਦਾ ਈ, ਉਹ ਮਿੱਲ 'ਚ ਲੱਗਣਾ ਈ। ਰੁਪਈਆ ਉੱਥੋਂ ਕੀ ਪਤਾ 6 ਮਿਲਿਆ ਕਰਨਾ ਕਿ 7, ਤੇ ਫਾਹੇ ਲੱਗਿਆ ਕਰੂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ। ਪੁੱਠੇ ਕੰਮ ਕਰਦੇ ਲੋਕੀ।